ਹਾਂਜੀ, ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਕਰਮ ਜੋ ਆਪਾਂ ਦੱਸਣ ਜਾ ਰਹੇ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਆ। ਸੋ ਕਈ ਮੁਸ਼ਕਲਾਂ ਨੂੰ ਦੂਰ ਕਰੇਗਾ ਇਹ ਕਰਮ। ਸੋ ਇੱਕ ਝਾੜੂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਲਿਆ ਕੇ ਘਰ ਵਿੱਚ ਰੱਖਣਾ ਹੈ। ਜਿੱਥੇ ਸੇਵਾ ਕਰਦੇ ਹੋ ਦਰਬਾਰ ਵਿੱਚ, ਉੱਥੇ ਰੱਖ ਲਓ ਰੂਮ ਦੇ ਵਿੱਚ। ਸੋ ਉਹਨੂੰ ਘਰ ਵਿੱਚ ਵਰਤਣਾ ਨਹੀਂ ਹੈ। ਸੋ ਆਪਾਂ ਮੇਨ ਇਸ ਕਰਮ ਦੀ ਵਜ੍ਹਾ ਵੀ ਦੱਸ ਦਾਂਗੇ ਜੀ। ਸੋ ਕਿਸ ਤਰ੍ਹਾਂ ਦੇ ਨਾਲ ਆਪਾਂ ਇਹ ਕਰਮ ਕਰਨਾ ਆ। ਸੋ ਇਹ ਕਰਮ ਦੇ ਨਾਲ ਬਹੁਤ ਮੁਸ਼ਕਲਾਂ ਦੇ ਹੱਲ ਹੋਣਗੇ ਜੇਕਰ ਵਿਸ਼ਵਾਸ ਰੱਖ ਕੇ ਕਰਮ ਕਰ ਲੈਂਦੇ ਹੋ। ਦੀਵਾਲੀ ਤੇ ਖਾਸ ਖਾਸ ਜੋ ਕਰਮ ਕਰਨ ਵਾਲੇ ਨੇ ਉਹ ਆਪਾਂ ਸਾਂਝੇ ਕਰਦੇ ਜਾਵਾਂਗੇ ਹਰ ਰੋਜ਼, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਰਮ ਕਰਦਿਆ ਕਰੋ ਜੀ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਘਰ ਵਿੱਚ ਅਸੀਂ ਪੀਰਾਂ ਦਾ ਚਿਰਾਗ ਲਗਾਉਣਾ ਸ਼ੁਰੂ ਕਰ ਦਿੱਤਾ ਤੁਹਾਡੀਆਂ ਵੀਡੀਓ ਸੁਣ ਕੇ, ਕਹਿੰਦੇ ਕਿ ਹੁਣ ਕਾਫੀ ਪਰੇਸ਼ਾਨੀ ਆ ਰਹੀ ਆ ਕਿ ਲਗਾਉਣਾ ਸਹੀ ਹੈ ਜਾਂ ਨਹੀਂ। ਸੋ ਦੇਖੋ ਜੀ, ਅਸੀਂ ਕਦੇ ਵੀ ਨਹੀਂ ਕਿਹਾ ਕਿ ਤੁਸੀਂ ਸਾਡੀ ਵੀਡੀਓ ਸੁਣ ਕੇ ਘਰ ਵਿੱਚ ਇਹ ਕਰਮ ਕਰੋ, ਚਿਰਾਗ ਰੋਸ਼ਨ ਕਰੋ। ਜੇ ਤਾਂ ਪਹਿਲਾਂ ਤੋਂ ਬਜ਼ੁਰਗ ਜਾਂ ਘਰ ਦੇ ਸੇਵਾ ਕਰਦੇ ਆਏ ਨੇ, ਮੰਨਦੇ ਨੇ, ਫਿਰ ਤੁਹਾਨੂੰ ਉਸ ਹਿਸਾਬ ਨਾਲ ਚੱਲਣਾ ਪਵੇਗਾ। ਜੇਕਰ ਐਸੀ ਕੋਈ ਵੀ ਗੱਲ ਨਹੀਂ ਹੈ ਤਾਂ ਫਿਰ ਤੁਸੀਂ ਕਰਮ ਉਸੇ ਤਰੀਕੇ ਨਾਲ ਕਰੋ ਜਿਵੇਂ ਤੁਹਾਡੇ
ਵੱਡੇ ਬਜ਼ੁਰਗ ਕਰਦੇ ਨੇ ਜੀ। ਸੋ ਆਪਣੇ ਵੱਡਿਆਂ ਦੀ ਮੰਨਣੀ ਆ ਕਿ ਉਹ ਕਿਸ ਢੰਗ ਨਾਲ ਮੰਨਦੇ ਆਏ ਨੇ। ਸੋ ਹੁਣ ਕਹਿੰਦੇ ਨੇ ਕਿ ਕਾਫੀ ਪਰੇਸ਼ਾਨੀ ਆਉਣੀ ਸ਼ੁਰੂ ਹੋ ਗਈ। ਸੋ ਦੇਖੋ ਜੀ, ਜਦੋਂ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਿਸੇ ਫਰਿਸ਼ਤੇ ਨੂੰ ਬਿਠਾਉਂਦੇ ਹੋ, ਸੇਵਾ ਕਰਨੀ ਸ਼ੁਰੂ ਕਰਦੇ ਹੋ, ਇੱਕ ਤਾਂ ਹੁੰਦਾ ਕਿ ਪਹਿਲਾਂ ਤੋਂ ਲੈ ਕੇ ਅਸੀਂ ਕਿਸੇ ਨੂੰ ਨਹੀਂ ਮੰਨਿਆ, ਅੱਜ ਸ਼ੁਰੂਆਤ ਕੀਤੀ ਆ, ਉਹ ਵੱਖਰੀ ਗੱਲ ਹੋ ਜਾਂਦੀ ਆ। ਇੱਕ ਹੈ ਕਿ ਘਰ ਦੇ ਵੱਡੇ ਜਾਂ ਬਜ਼ੁਰਗ ਕੁਛ ਹੋਰ ਤਰੀਕੇ ਨਾਲ ਮੰਨਦੇ ਆਏ ਨੇ, ਕਿਸੇ ਹੋਰ ਦਾ ਨਿਗਮਾ ਪਾਉਂਦੇ ਨੇ, ਅਤੇ ਉੱਥੇ ਤੁਸੀਂ ਆਪਣੀ ਮਰਜ਼ੀ ਨਾਲ ਇੱਕ ਹੋਰ ਫਰਿਸ਼ਤਾ ਬਿਠਾ ਦਿੰਦੇ ਹੋ। ਇਸ ਤਰ੍ਹਾਂ ਆਪਸ ਵਿੱਚ ਦੋਨਾਂ ਧਿਰਾਂ ਦੀ ਬਣਦੀ ਨਹੀਂ, ਕਿਉਂਕਿ ਹੱਕ ਉਹਨੇ ਜਤਾਉਣ ਦੀ ਕੋਸ਼ਿਸ਼ ਕਰਨੀ ਜਿਹੜਾ ਮੁੱਢ ਦਾ ਹੈ, ਮੁੱਢ ਹੈ ਬੈਠਾ ਹੋਇਆ ਪਹਿਲਾਂ ਤੋਂ, ਜਿਹਦੀ ਮਾਨਤਾ ਹੁੰਦੀ ਆ, ਅਤੇ ਹੁਣ ਅਸੀਂ ਉਹਨੂੰ ਨਹੀਂ ਪੁੱਛਾਂਗੇ। ਜਿਵੇਂ ਹੁਣ ਆਪਾਂ ਘਰ ਦੇ ਮੈਂਬਰ ਹੀ ਲਾ ਲਓ ਕਿ ਅਸੀਂ ਆਪਣੇ ਮਾਪਿਆਂ ਨੂੰ ਨਹੀਂ ਪੁੱਛਦੇ, ਬਾਹਰੋਂ ਕੋਈ ਬਜ਼ੁਰਗ ਹੈ ਉਹਦਾ ਸਤਿਕਾਰ ਕਰਦੇ ਘਰ ਵਿੱਚ ਮੂਹਰੇ ਬਿਠਾ ਬਿਠਾ ਕੇ, ਅਤੇ ਘਰ ਦੇ ਜੋ ਬਜ਼ੁਰਗ ਆ ਮੂੰਹ ਵੱਲ ਦੇਖਦੇ ਨੇ, ਤਾਂ ਫਿਰ ਉਹਦੇ ਮਨ 'ਤੇ ਕੀ ਬੀਤੇਗੀ। ਫਿਰ ਇਸ ਤਰ੍ਹਾਂ ਪ੍ਰੋਬਲਮ ਆਉਣਗੀਆਂ, ਪਰੇਸ਼ਾਨੀਆਂ ਹੀ ਆਉਣਗੀਆਂ। ਇਸੇ ਤਰ੍ਹਾਂ ਇਹ ਗੱਲਾਂ ਬਹੁਤ ਗਹਿਰਾਈ ਵਾਲੀਆਂ ਹੁੰਦੀਆਂ ਜੀ, ਸੋਚ ਸਮਝ ਕੇ ਕਦਮ ਚੱਕੋ। ਅਸੀਂ ਬਹੁਤ ਵਾਰ ਤੁਹਾਨੂੰ ਕਿਹਾ ਆ ਕਿ ਜਦੋਂ ਵੀ ਕੋਈ ਐਸਾ ਕਰਮ ਕਰਨਾ ਆ, ਸੋਝੀ ਨਾਲ ਕਰਨਾ ਆ, ਜ਼ਿੰਦਗੀ ਦੇ ਵਿੱਚ ਸੋਚ ਸਮਝ ਕੇ ਫੈਸਲਾ ਲੈਣਾ। ਫੈਸਲਾ ਇੱਕ ਵਾਰੀ ਲਿਆ ਜਾਂਦਾ। ਜਦੋਂ ਅਸੀਂ ਫਿਰ ਆਪਣੀ ਮਰਜ਼ੀ ਦੇ ਨਾਲ ਕਦੇ ਇੱਥੇ ਕਦੇ ਉੱਥੇ ਮੰਨਣਾ ਸ਼ੁਰੂ ਕਰਦੇ ਹਾਂ, ਫਿਰ ਜਿਹਦਾ ਜਿਹਦਾ ਤੁਸੀਂ ਜ਼ਿਆਦਾ ਨਿਗਮਾ ਪਾਉਂਦੇ ਜਾਓਗੇ, ਉਹਨੇ ਤੁਹਾਡਾ ਪਿੱਛਾ ਕਰਨਾ ਅਤੇ ਤੁਹਾਨੂੰ ਸੇਵਾ ਕਰਨੀ ਪਵੇਗੀ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਇੱਕ ਨੂੰ ਚੁਣੋ, ਇੱਕ ਨੂੰ ਅਹੁਦਾ ਦਿਓ, ਇੱਕ ਨੂੰ ਪਹਿਲ ਦਿਓ ਅਤੇ ਇੱਕ ਨੂੰ ਫਿਕਰ ਵੀ ਹੋਵੇਗਾ ਤੁਹਾਡਾ ਕਿ ਇਹ ਸਿਰਫ ਮੇਰੇ 'ਤੇ ਆਸ ਲਾ ਕੇ ਬੈਠਾ। ਜੇਕਰ ਅਸੀਂ ਦੋ ਬੇੜੀਆਂ ਵਿੱਚ ਪੈਰ ਰੱਖਾਂਗੇ ਤਾਂ ਕਦੇ ਪਾਰ ਨਹੀਂ ਲੱਗ ਸਕਦੇ, ਇੱਕ ਬੇੜੀ ਦੇ ਬਣ ਕੇ ਬਹਿਣਾ ਪਵੇਗਾ, ਫਿਰ ਪਰੇਸ਼ਾਨੀਆਂ ਦੇ ਹੱਲ ਹੋਣਗੇ ਜੀ। ਸੋ ਇਸ ਤਰ੍ਹਾਂ ਕਦੇ ਵੀ ਕਿਸੇ ਦੇ ਕਹਿਣ 'ਤੇ ਕੋਈ ਕਰਮ ਨਾ ਕਰੋ। ਸੋ ਆਪਣੇ ਗੁਰੂ ਮੁਰਸ਼ਿਦ ਨੂੰ, ਮੁੱਢ ਦੇ ਨੂੰ ਯਾਦ ਕਰਨਾ ਹੈ। ਸੋ ਨਾਲ ਹੀ ਇੱਥੇ ਦੱਸ ਦਈਏ ਕਿ ਜੇਕਰ ਜ਼ਿੰਦਗੀ ਵਿੱਚ ਹੁਣ ਸ਼ੁਰੂਆਤ ਕੀਤੀ ਹੈ ਤਾਂ ਫਿਰ ਤੁਹਾਨੂੰ ਪ੍ਰੀਖਿਆ ਬਹੁਤ ਦੇਣੀਆਂ ਪੈਣਗੀਆਂ ਅਤੇ ਉਹ ਮਾਲਕ ਨੇ ਪਰਖਣਾ ਵੀ ਬਹੁਤ ਆ, ਕਿਉਂਕਿ ਇੱਕ ਜਿਹੜਾ ਨਾਰਾਜ਼ ਬੈਠਾ ਆ ਉਹਦੀ ਵੀ ਤੰਗੀ ਸਹਿਣੀ ਪਵੇਗੀ। ਤਾਂ ਫਿਰ ਜੇਕਰ ਡਟ ਕੇ ਮੁਸੀਬਤ ਦਾ ਸਾਹਮਣਾ ਕਰ ਸਕਦੇ ਹੋ, ਫਿਰ ਮਨ ਇੱਕ ਜਿਹਾ ਬਣਾ ਲਓ ਕਿ ਹੁਣ ਚਾਹੇ ਜੋ ਮਰਜ਼ੀ ਹੋ ਜਾਵੇ, ਹੁਣ ਅਸੀਂ ਇਹਦੇ ਬਣ ਕੇ ਰਹਿਣਾ। ਤਾਂ ਫਿਰ ਬਹੁਤ ਪਰੇਸ਼ਾਨੀਆਂ ਤੋਂ ਬਾਅਦ ਜਾ ਕੇ ਮੰਜ਼ਿਲ ਤੱਕ ਪਹੁੰਚ ਸਕੋਗੇ, ਪਰ ਐਸਾ ਹੌਸਲਾ ਹਰ ਇੱਕ ਦੇ ਅੰਦਰ ਨਹੀਂ ਹੁੰਦਾ ਸੋ ਪਰੇਸ਼ਾਨੀਆਂ ਨੂੰ ਸਹਿਣ ਦਾ। ਸੋ ਬਾਕੀ ਅੱਗੇ ਤੁਹਾਡੀ ਮਰਜ਼ੀ ਹੈ ਜੀ, ਜੇਕਰ ਬਖਸ਼ਾਉਣੀ ਹੁਣ ਗਲਤੀ ਕੋਈ ਜੋ ਗਲਤੀ ਨਹੀਂ ਵੈਸੇ ਕਵਾਂਗੇ, ਹੈ ਤਾਂ ਰੱਬ ਦਾ ਹੀ ਨਾਮ, ਪਰ ਫਿਰ ਵੀ ਇੱਥੇ ਸੋਚ ਸਮਝ ਕੇ ਕਦਮ ਚੱਕਣਾ ਚਾਹੀਦਾ ਸੀ ਜੀ। ਪਰ ਅੱਗੇ ਤੋਂ ਧਿਆਨ ਰੱਖੋ ਅਤੇ ਮਾਫੀ ਮੰਗ ਲਓ ਬੈਠ ਕੇ, ਅਤੇ ਜਿਨ੍ਹਾਂ ਦੀ ਸੇਵਾ ਕਰਦੇ ਉਹਨਾਂ ਦਾ ਨਿਗਮਾ ਪਹਿਲਾਂ ਪਾ ਲਿਆ ਕਰੋ ਜੀ, ਫਿਰ ਉਸ ਤਰੀਕੇ ਨਾਲ ਸੇਵਾ ਕਰਨੀ ਸ਼ੁਰੂ ਕਰੋ ਅਤੇ ਕੁਝ ਹੱਲ ਹੋ ਸਕਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਲਿਖਦੇ ਨੇ ਕਿ ਅਸੀਂ ਗੁਰ ਧਾਰਨਾ ਕੀਤੀ ਹੈ। ਕਹਿੰਦੇ ਕਿ ਅਸੀਂ ਜਿੱਥੇ ਗੁਰ ਧਾਰਨਾ ਕੀਤੀ ਉਹਨਾਂ ਦਾ ਕੋਈ ਡੇਰਾ ਨਹੀਂ ਹੈ, ਵੈਸੇ ਹੀ ਚੌਂਕੀ ਲਗਾਉਂਦੇ ਨੇ ਅਤੇ ਉਹਨਾਂ ਨੇ ਆਪਣੀ ਡਾਇਰੀ ਦੇ ਵਿੱਚ ਜੋ ਸ਼ਬਦ ਲਿਖਿਆ ਹੈ ਉਹਦੇ ਤੋਂ ਸਾਨੂੰ ਸ਼ਬਦ ਦੇ ਦਿੱਤਾ ਕਿ ਹੁਣ ਅਸੀਂ ਉਹਨੂੰ ਹੀ ਗੁਰੂ ਮੰਨੀਏ, ਗੁਰ ਧਾਰਨਾ ਮੰਨੀਏ ਜਾਂ ਫਿਰ ਕਾਂਠੀਆਂ ਸ਼ਰੀਫ ਤੋਂ ਨਾਮਦਾਨ ਲੈ ਲਈਏ। ਸੋ ਕਾਂਠੀਆਂ ਬਹੁਤ ਵਧੀਆ ਡੇਰਾ ਹੈ ਜੀ, ਵਹਿਮਾਂ ਭਰਮਾਂ ਚੋਂ ਵੀ ਕੱਢਦੇ ਨੇ ਅਤੇ ਸਿੱਧੀ ਜਿਹੀ ਲਾਈਨ ਆ ਜੀ, ਪੀਰਾਂ ਦੀ ਲਾਈਨ ਹੈ। ਸੋ ਨਾਮਦਾਨ ਉੱਥੋਂ ਲਈਦਾ ਜਿੱਥੇ ਗੱਦੀ ਚੱਲਦੀ ਹੈ, ਡੇਰਾ ਬਣਿਆ ਹੋਇਆ ਆ, ਪਿੱਛੋਂ ਹੁਕਮ ਆ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਕੋਈ ਸ਼ਬਦ ਦਿੱਤਾ ਜਾ ਰਿਹਾ ਹੈ, ਉਹ ਹੁੰਦਾ ਗੁਰਧਾਰਨਾ ਜੀ। ਸੋ ਬਾਕੀ ਐਸੇ ਜੇ ਕਹੀਏ ਕਿ ਚੌਂਕੀ ਲਗਾਉਂਦੇ ਆ, ਨਾਮ ਸ਼ਬਦ ਗੁਰੂ ਬਣਾ ਲਿਆ, ਇਹ ਇਸ ਤਰ੍ਹਾਂ ਨਹੀਂ ਗੱਲ ਬਣਦੀ। ਗੁਰੂ ਪੂਰਾ ਹੋਣਾ ਚਾਹੀਦਾ ਆ। ਸੋ ਗੁਰੂ ਪੂਰਾ ਹੋਵੇਗਾ, ਤੁਹਾਨੂੰ ਰਸਤਾ ਆਸਾਨ ਕਰਕੇ ਦੇ ਦੇਵੇਗਾ, ਤੁਹਾਨੂੰ ਅਗਾਂਹ ਰਸਤੇ 'ਤੇ ਚੱਲਣ ਦਾ ਢੰਗ ਦੱਸੇਗਾ। ਸੋ ਚੌਂਕੀ ਵਾਲੀ ਗੱਲ 'ਤੇ ਜੇਕਰ ਗੱਲ ਕਰੀਏ, ਇਸ ਤਰ੍ਹਾਂ ਨਹੀਂ। ਹੁਣ ਜਿਵੇਂ ਆਪਾਂ ਪੀਰਾਂ ਦੀ ਸੇਵਾ ਕਰਦੇ ਹਾਂ, ਮੰਨ ਲਓ ਪੀਰਾਂ ਦੀ ਵੀ ਸੇਵਾ ਕਰੋ ਜਾਂ ਸਾਈਂ ਲੋਕਾਂ ਦੀ, ਦੇਵਤੇ ਦੀ, ਕਿਸੇ ਦੀ ਕਰਦੇ ਕਰੋ, ਉਹਨੂੰ ਇੱਕ ਸਾਈਡ 'ਤੇ ਰੱਖੋ, ਪਰ ਗੁਰੂ ਹੋਣਾ ਜ਼ਰੂਰੀ ਹੈ। ਗੁਰੂ ਹੀ ਇੱਕ ਐਸੀ ਤਾਕਤ ਹੈ ਜਿਹੜੀ ਸਾਨੂੰ
ਭਵ ਸਾਗਰ ਪਾਰ ਕਰਾ ਸਕਦੀ ਹੈ। ਸੋ ਗੁਰੂ ਹੋਣਾ ਜ਼ਿੰਦਗੀ 'ਚ ਜ਼ਰੂਰੀ ਆ, ਕਿਉਂਕਿ ਆਪਾਂ ਪੀਰਾਂ ਦੀ ਸੇਵਾ ਕਰਦੇ, ਅਸੀਂ ਦੁਨਿਆਵੀ ਸੁੱਖਾਂ ਲਈ ਕਰਦੇ ਹਾਂ ਅਤੇ ਉਹ ਸਾਡੇ ਝੋਲੀ ਦੇ ਵਿੱਚ ਦੁਨਿਆਵੀ ਸੁੱਖ ਪਾਉਂਦੇ ਵੀ ਨੇ। ਅਤੇ ਜਿਹੜਾ ਗੁਰੂ ਹੈ ਉਹ ਸਾਡੀ ਚੁਰਾਸੀ ਕੱਟਦਾ ਹੈ, ਸਾਨੂੰ ਪਾਰ ਲਗਾਉਂਦਾ ਹੈ। ਸੋ ਗੁਰੂ ਨੂੰ ਮੰਨੋ, ਪੀਰਾਂ ਨੂੰ ਮੰਨੋ। ਜੇਕਰ ਗੁਰੂ ਬਣਾਇਆ ਹੋਇਆ ਆ ਅਤੇ ਗੁਰੂ ਦਾ ਦਿੱਤਾ ਹੋਇਆ ਸ਼ਬਦ ਕਰੋ ਤਾਂ ਪੀਰ ਵੀ ਜਲਦੀ ਦਰਸ਼ਨ ਦੇਣ ਲੱਗ ਪੈਂਦੇ ਨੇ, ਸਿੱਧੇ ਹੋ ਜਾਂਦੇ ਨੇ ਜੀ। ਗੁਰੂ ਦਾ ਦਿੱਤਾ ਸ਼ਬਦ ਕਰੋਗੇ, ਉਹਦੇ ਨਾਲ ਤੁਹਾਡੀ ਸੇਵਾ ਸੇਫ ਰਹੇਗੀ ਅਤੇ ਬਹੁਤ ਮੁਸ਼ਕਲਾਂ ਤੋਂ ਬਚੋਗੇ। ਸੋ ਜਦੋਂ ਇਨਸਾਨ ਸਰੀਰ ਛੱਡਦਾ ਹੈ, ਉਦੋਂ ਫਿਰ ਪੀਰ ਫਕੀਰ ਵੀ ਬਾਂਹ ਫੜਾ ਦਿੰਦੇ ਆ ਗੁਰੂ ਨੂੰ ਕਿ ਹੁਣ ਤੁਸੀਂ ਇੱਦੋਂ ਅੱਗੇ ਪਾਰ ਲਗਾ ਸਕਦੇ, ਕਿਉਂਕਿ ਇਹ ਦੇਵੀ ਦੇਵਤੇ, ਪੀਰ ਫਕੀਰ ਇਹ ਇੱਥੇ ਦੇ ਨੇ ਅਤੇ ਜਿਹੜੇ ਗੁਰੂ ਹੈ, ਜਿਹੜਾ ਸਾਡਾ ਗੁਰੂ ਹੈ, ਗੁਰਧਾਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚੋਂ ਕੋਈ ਸ਼ਬਦ ਮਿਲ ਗਿਆ, ਉਹ ਧੁਰ ਦੀ ਪੌੜੀ ਹੈ, ਉਹ ਮੁਕਤੀ ਦਾ ਮਾਰਗ ਦੱਸਦੀ ਆ। ਉਹ ਸਿਰਫ ਰੂਹਾਂ ਦੀ ਰੂਹਾਂ ਦੀ ਚੁਰਾਸੀ ਕੱਟਦੇ ਨੇ ਅਤੇ ਜੰਮਣ ਮਰਨ ਤੋਂ ਰਹਿਤ ਕਰ ਦਿੰਦੇ ਨੇ। ਪੀਰ ਫਕੀਰ ਆਖਰ ਸਮੇਂ 'ਤੇ ਜਾ ਕੇ ਬਾਂਹ ਗੁਰੂ ਨੂੰ ਫੜਾ ਦਿੰਦੇ ਹੈ ਆਪਣੇ ਸੇਵਕ ਦੀ। ਸੋ ਇਸ ਕਰਕੇ ਗੁਰੂ ਹੋਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਇਹ ਨਾ ਸੋਚੋ ਕਿ ਅਸੀਂ ਪੀਰਾਂ ਨੂੰ ਹੀ ਮੰਨਦੇ ਹਾਂ, ਪੀਰਾਂ ਦੀ ਸੇਵਾ ਕਰਨੀ ਹੈ, ਇਸ ਤੋਂ ਇਲਾਵਾ ਕੁਛ ਨਹੀਂ। ਗੁਰੂ ਹੋਵੇਗਾ, ਤੁਹਾਡੀ ਸੇਵਾ ਜੋ ਕੀਤੀ ਜਾ ਰਹੀ ਆ ਉਹਦੇ 'ਚ ਵਾਧਾ ਵੀ ਹੋਵੇਗਾ ਅਤੇ ਉਹਦੇ ਨਾਲ ਗਿਆਨ ਆਵੇਗਾ ਅਤੇ ਔਰ ਜ਼ਿਆਦਾ ਗੱਲ ਨਿਖਰੇਗੀ। ਗੁਰੂ ਫਿਰ ਪੀਰਾਂ ਫਕੀਰਾਂ ਦੀ ਸੇਵਾ ਜਿਹੜੀ ਅਸੀਂ ਕਰਦੇ ਹਾਂ, ਉਹ ਵੀ ਸਾਨੂੰ ਉਹਦਾ ਫਲ ਵੀ ਦਵਾ ਦਿੰਦਾ ਹੈ। ਅਤੇ ਪੀਰਾਂ ਫਕੀਰਾਂ ਦੇ ਦਰਸ਼ਨ ਕਰਨੇ ਸੌਖੇ ਹੀ ਜੇਕਰ ਚਾਹੁੰਦੇ ਹੋ ਤਾਂ ਗੁਰੂ ਹੋਣਾ ਜ਼ਰੂਰੀ, ਗੁਰੂ ਦਾ ਦਿੱਤਾ ਸ਼ਬਦ ਸਿਮਰੋ। ਕਈ ਰੂਹਾਂ ਐਸੀਆਂ ਵੀ ਹੈ ਜਿਹੜੀਆਂ ਪੀਰਾਂ ਦੀ ਸੇਵਾ ਕਰਦੀਆਂ ਆ, ਗੁਰੂ ਵੀ ਧਾਰਨ ਕੀਤਾ ਹੋਇਆ ਆ, ਪਰ ਗੁਰੂ ਦਾ ਦਿੱਤਾ ਸ਼ਬਦ ਨਹੀਂ ਕਰ ਰਹੀਆਂ। ਉਹ ਕਹਿੰਦੇ ਸਿਰਫ ਸਾਨੂੰ ਆਨੰਦ ਹੀ ਪੀਰਾਂ ਦੀ ਸੇਵਾ 'ਚ ਆਉਂਦਾ ਆ, ਗੁਰੂ ਦਾ ਦਿੱਤਾ ਸ਼ਬਦ ਕਰਨ ਨੂੰ ਮਨ ਨਹੀਂ ਕਰਦਾ, ਮਨ ਹੀ ਨਹੀਂ ਟਿਕਦਾ। ਪਰ ਮਨ ਟਿਕਾਉਣਾ ਪਵੇਗਾ, ਟਿਕਾ ਕੇ ਦੇਖੋ, ਹੌਲੀ ਹੌਲੀ ਟਿਕਣਾ ਸ਼ੁਰੂ ਹੋ ਜਾਵੇਗਾ ਅਤੇ ਤੁਹਾਨੂੰ ਜੋ ਫਿਰ ਉਹ ਸ਼ਬਦ ਦੇ ਥਰੂ ਮਿਲੇਗਾ, ਤੁਹਾਨੂੰ ਫਿਰ ਉਹੀ ਚੀਜ਼ ਚੰਗੀ ਲੱਗੇਗੀ। ਸੋ ਗੁਰੂ ਦਾ ਦਿੱਤਾ ਸ਼ਬਦ, ਉਹਦੀ ਬੇਅਦਬੀ ਨਹੀਂ ਕਰਨੀ, ਉਹਨੂੰ ਸਿਮਰਨਾ ਸ਼ੁਰੂ ਕਰੋ ਜੇਕਰ ਅੱਗੇ ਵਧਣਾ ਹੈ। ਸੋ ਹੁਣ ਆਪਾਂ ਇੱਥੇ ਜੀ ਵੀਡੀਓ ਲੰਬੀ ਹੋ ਗਈ, ਗੱਲ ਜੇ ਸਮਝਾਉਣ ਲੱਗੇ ਤਾਂ ਹਜੇ ਕਾਫੀ ਲੰਬੀ ਹੈ, ਮਾਫੀ ਚਾਹੁੰਦੇ ਹਾਂ। ਸੋ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਇੱਥੇ।
ਅਤੇ ਇੱਥੇ ਇੱਕ ਗੱਲ ਹੋਰ ਕਵਾਂਗੇ ਕਿ ਜਿਨ੍ਹਾਂ ਨੂੰ ਹੋਰ ਭਾਸ਼ਾ ਦੇ ਵਿੱਚ ਸਾਡੀ ਆਵਾਜ਼ ਸੁਣਾਈ ਦੇ ਰਹੀ ਹੈ ਕਿਸੇ ਵੀ ਵੀਡੀਓ ਦੀ, ਤੇ ਤੁਹਾਨੂੰ ਖੁਦ ਨੂੰ ਹੀ ਉਹ ਵੀਡੀਓ ਦੀ ਆਵਾਜ਼ ਸਹੀ ਕਰਨੀ ਪਵੇਗੀ ਜੀ, ਸਾਡੇ ਵੱਲੋਂ ਕੋਈ ਵੀ ਪ੍ਰੋਬਲਮ ਨਹੀਂ ਹੈ। ਸੋ ਇਹ ਪ੍ਰੋਬਲਮ ਆ ਰਹੀ ਆ ਅਤੇ ਕਾਫੀ ਫਰਕ ਪਿਆ ਹੈ ਚੈਨਲ 'ਤੇ, ਕਿਉਂਕਿ ਆਵਾਜ਼ ਸਮਝ ਨਹੀਂ ਆਏਗੀ ਤਾਂ ਕੋਈ ਰੂਹ ਵੀਡੀਓ ਨੂੰ ਨਹੀਂ ਸੁਣੇਗੀ। ਥੰਬਨੇਲ ਪੜ੍ਹ ਸਕਦੇ ਆ ਪਰ ਆਵਾਜ਼ ਸਮਝ 'ਚ ਨਹੀਂ ਆਉਂਦੀ। ਸੋ ਤੁਹਾਨੂੰ ਖੁਦ ਨੂੰ ਹੀ ਆਪੋ ਆਪਣੇ ਫੋਨਾਂ ਤੋਂ ਸੈਟਿੰਗ ਕਰਨੀ ਪਵੇਗੀ ਜੀ। ਸੋ ਹੁਣ ਗੱਲ ਕਰੀਏ ਮੇਨ ਵਿਸ਼ੇ ਦੀ ਕਿ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਝਾੜੂ ਘਰ ਵਿੱਚ ਕਿਉਂ ਲਿਆ ਕੇ ਰੱਖਣਾ, ਪਰ ਘਰ ਦੇ ਵਿੱਚ ਵਰਤਣਾ ਨਹੀਂ ਹੈ ਉਸ ਝਾੜੂ ਨੂੰ।
ਅਤੇ ਇਹਦਾ ਲਾਭ ਕੀ ਹੋਣ ਵਾਲਾ ਆ, ਕਿਰਪਾ ਮਾਲਕ ਦੀ ਕਿਵੇਂ ਹੋਵੇਗੀ ਇਸ ਕਰਮ ਦੇ ਨਾਲ, ਉਹ ਆਪਾਂ ਹੁਣ ਗੱਲ ਸਾਂਝੀ ਕਰਾਂਗੇ। ਤੁਸੀਂ ਸਿਰਫ ਇੱਕ ਵੀਡੀਓ ਨੂੰ ਸ਼ੇਅਰ ਕਰਨਾ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਇਹ ਇੱਕ ਚੰਗਾ ਕਰਮ ਹੋਵੇਗਾ, ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋਵੇਗਾ। ਤੇ ਹਰ ਇੱਕ ਦਾ ਭਲਾ ਮੰਗਣਾ ਚਾਹੀਦਾ ਆ। ਸੋ ਕਹਿੰਦੇ ਹੁੰਦੇ ਆ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਕਿਸੇ ਰੂਹ ਨੇ ਪਰਮਾਤਮਾ ਨਾਲ ਜੁੜ ਜਾਣਾ, ਕਿਸੇ ਰੂਹ ਨੂੰ ਸਕੂਨ ਮਿਲਣਾ, ਹਿੰਮਤ ਮਿਲਣੀ, ਹੌਸਲਾ ਮਿਲਣਾ ਤੁਹਾਡੀ ਵਜ੍ਹਾ ਦੇ ਨਾਲ, ਉਹ ਅਸੀਸਾਂ ਦੁਆਵਾਂ ਉਹ ਰੂਹ ਵੀ ਦੇਵੇਗੀ ਅਤੇ ਮਾਲਕ ਵੱਲੋਂ ਜਿਹੜਾ ਪਿਆਰ ਮਿਲੇਗਾ ਉਹ ਵੱਖਰਾ ਹੈ ਜੀ। ਸੋ ਇਸ ਕਰਕੇ ਚੰਗਾ ਕਰਮ ਜ਼ਰੂਰ ਕਰਿਆ ਕਰੋ, ਮਾੜਾ ਕਰਮ ਤਾਂ ਹਰ ਕੋਈ ਕਰ ਲੈਂਦਾ ਹੈ। ਸੋ ਹੁਣ ਗੱਲ ਕਰੀਏ ਕਿ ਝਾੜੂ ਘਰ ਵਿੱਚ ਕਿਉਂ ਰੱਖਣਾ ਹੈ। ਸੋ ਹੁਣ ਪਹਿਲਾਂ ਤਾਂ ਇੱਥੇ ਇਹ ਗੱਲ ਕਲੀਅਰ ਕਰੀਏ ਕਿ ਝਾੜੂ ਜਿਹੜਾ ਤੁਸੀਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਲਿਆਉਣਾ, ਜੇਕਰ ਬਾਂਸ ਦਾ ਝਾੜੂ ਲੈ ਆਵੋ ਸਭ ਨੂੰ ਵਧੀਆ ਗੱਲ ਆ। ਇੱਕ ਹੁੰਦਾ ਫਰਸ਼ ਵਾਲਾ, ਜੇਕਰ ਬਾਂਸ ਦਾ ਝਾੜੂ ਲਿਆ ਸਕਦੇ ਹੋ ਤਾਂ ਸਭ ਨੂੰ ਵਧੀਆ ਹੈ। ਅਤੇ ਉਸ ਝਾੜੂ ਨੂੰ ਤੁਸੀਂ ਚੰਗੇ ਥਾਂ ਰੱਖ ਲਓ, ਜਿਸ ਰੂਮ ਦੇ ਵਿੱਚ ਸੇਵਾ ਕਰਦੇ ਹੋ ਮਾਲਕ ਦੀ ਉਸ ਰੂਮ ਦੇ ਵਿੱਚ ਰੱਖ ਲਓ ਅਤੇ ਉਹ ਝਾੜੂ ਨੂੰ ਪਿਆ ਰਹਿਣ ਦਿਓ। ਅਤੇ ਅਗਲੇ ਦਿਨ ਦੀਵਾਲੀ ਦੇ ਦਿਨ ਤੁਸੀਂ ਕੀ ਕਰਨਾ ਹੈ, ਉਹੀ ਝਾੜੂ
ਤੁਸੀਂ ਮੰਦਰ ਚੜ੍ਹਾ ਕੇ ਆਉਣਾ ਅਗਲੇ ਦਿਨ, ਚਾਹੇ ਦੀਵਾਲੀ ਵਾਲੇ ਦਿਨ ਚੜ੍ਹਾਇਆ ਹੋ, ਚਾਹੇ ਦੀਵਾਲੀ ਤੋਂ ਅਗਲੇ ਦਿਨ ਚੜ੍ਹਾਇਆ ਹੋ, ਤੁਸੀਂ ਉਹੀ ਕਰਮ ਮੰਦਰ ਕਰਕੇ ਆਉਣਾ ਆ, ਮੰਦਰ ਚੜ੍ਹਾ ਕੇ ਆਉਣਾ ਝਾੜੂ ਨੂੰ। ਪਰ ਪਹਿਲਾਂ ਅਰਦਾਸ ਬੇਨਤੀ ਘਰੋਂ ਕਰਕੇ ਤੁਰਨੀ ਆ, ਆਪਣੇ ਵੱਡੇ ਬਜ਼ੁਰਗਾਂ ਨੂੰ ਯਾਦ ਕਰਨਾ ਹੈ ਜਿਨ੍ਹਾਂ ਦੀ ਸੇਵਾ ਕਰਦੇ ਹੋ, ਜਿਨ੍ਹਾਂ ਨਾਮ ਦਾ ਚਿਰਾਗ ਰੋਸ਼ਨ, ਜੋਤ ਰੋਸ਼ਨ ਕਰਦੇ ਹੋ, ਫਿਰ ਉਹਨਾਂ ਅੱਗੇ ਅਰਜ਼ ਬੇਨਤੀ ਕਰਨੀ। ਪਹਿਲਾਂ ਆਪਣੇ ਪਿੱਤਰਾਂ ਅੱਗੇ ਜਾਣੀ ਬਜ਼ੁਰਗਾਂ ਅੱਗੇ ਅਰਦਾਸ ਕਰਨੀ, ਫਿਰ ਜਿਹੜਾ ਫਰਿਸ਼ਤਾ ਫੱਕਰ ਬਿਠਾਇਆ ਹੋਇਆ ਉਹਦੇ ਅੱਗੇ ਅਰਦਾਸ ਕਰਕੇ ਕਿ ਮਾਲਕਾ ਕਰਮ ਕਰਨ ਲੱਗੇ ਕਬੂਲ ਕਰਾਉਣਾ। ਜਦੋਂ ਇੰਨੀ ਗੱਲ ਹੀ ਕਹਿ ਕੇ ਤੁਸੀਂ ਤੁਰਦੇ ਹੋ, ਫਿਰ ਕਰਮ ਚਾਹੇ ਤੁਸੀਂ ਬਾਹਰ ਜਿੰਨੇ ਮਰਜ਼ੀ ਕਰੋ ਕਬੂਲ ਹੋਣਗੇ। ਜੇਕਰ ਇਹਨਾਂ ਨੂੰ ਛੱਡ ਕੇ ਅਸੀਂ ਬਾਹਰ ਕਰਮ ਕਰਦੇ ਫਿਰਾਂਗੇ ਤਾਂ ਫਿਰ ਬੇਅਦਬੀ ਹੁੰਦੀ ਫੱਕਰ ਦੀ, ਕਿਉਂਕਿ ਉਹਨੂੰ ਵੀ ਲੱਗਦਾ ਹੈ ਕਿ ਇਹ ਮੇਰੇ ਤੋਂ ਜ਼ਿਆਦਾ ਬਾਹਰ ਵਿਸ਼ਵਾਸ ਰੱਖਦੇ ਨੇ। ਸੋ ਇਸ ਕਰਕੇ ਪਹਿਲਾ ਉਹਦਾ ਪਹਿਲਾ ਹੱਕ ਉਹ ਮਾਲਕ ਨੂੰ ਦਿਆ ਕਰੋ ਜੀ। ਅਤੇ ਫਿਰ ਤੁਸੀਂ ਅਰਦਾਸ ਬੇਨਤੀ ਕਰਕੇ ਉਹ ਝਾੜੂ ਨੂੰ ਮੰਦਰ ਚੜ੍ਹਾ ਕੇ ਆਉਣਾ ਆ, ਕਿਉਂਕਿ ਝਾੜੂ ਦੇ ਵਿੱਚ ਮਾਂ ਲਕਸ਼ਮੀ ਦਾ ਵਾਸ ਮੰਨਿਆ ਗਿਆ ਹੈ। ਅਤੇ ਝਾੜੂ ਦੇ ਨਾਲ ਹੁਣ ਜਿਵੇਂ ਜਿਵੇਂ ਕੋਈ ਆ ਕੇ ਸੇਵਾ ਕਰੇਗਾ ਧਾਰਮਿਕ ਥਾਂ 'ਤੇ ਜਿੱਥੇ ਵੀ ਚੜ੍ਹਾਉਂਗੇ, ਉਸ ਝਾੜੂ ਦੇ ਨਾਲ ਜਿੰਨੀ ਸਫਾਈ ਹੋਵੇਗੀ ਤੁਹਾਡੇ ਰਸਤੇ ਸਾਫ਼ ਹੁੰਦੇ ਜਾਣਗੇ, ਰਸਤੇ ਖੁੱਲ੍ਹਦੇ ਜਾਣਗੇ, ਕੰਮਕਾਰ ਦੇ ਵਿੱਚ ਵਾਧਾ ਹੋਵੇਗਾ ਜੀ।
ਜਿੱਦਾਂ ਜਿੱਦਾਂ ਕੋਈ ਉਸ ਝਾੜੂ ਦੇ ਨਾਲ ਸੇਵਾ ਕਰੇਗਾ, ਝਾੜੂ ਲਗਾਵੇਗਾ, ਕਚਰਾ ਇਕੱਠਾ ਕਰੇਗਾ, ਸਮਝ ਲਓ ਤੁਹਾਡੇ ਰਸਤੇ ਦੇ ਵਿੱਚ ਜੋ ਰੁਕਾਵਟਾਂ ਆ ਉਹ ਦੂਰ ਹੁੰਦੀਆਂ ਜਾ ਰਹੀਆਂ।
ਸੋ ਵਿਸ਼ਵਾਸ ਰੱਖ ਕੇ ਕਰਮ ਕਰਕੇ ਦੇਖੋ, ਦੀਵਾਲੀ 'ਤੇ ਤਾਂ ਇਹ ਕਰਮ ਬਾਹਲਾ ਹੀ ਖਾਸ ਹੋ ਜਾਂਦਾ ਆ। ਸੋ ਜ਼ਿੰਦਗੀ ਦੇ ਵਿੱਚ ਜੋ ਪਰੇਸ਼ਾਨੀਆਂ ਚੱਲ ਰਹੀਆਂ ਜੋ ਕਚਰਾ ਫੈਲਿਆ ਹੋਇਆ ਜਾਂ ਕਿਸੇ ਦਾ ਕੀਤਾ ਕਰਾਇਆ ਜਾਂ ਕਿਸੇ ਤਰ੍ਹਾਂ ਦੀ ਰੁਕਾਵਟ ਆ, ਕੰਮ ਕਾਰਜ ਰੁਕਾਵਟ, ਇਹ ਇੱਕ ਕਰਮ ਤੁਹਾਡੀਆਂ ਮੁਸ਼ਕਲਾਂ ਕਈ ਹੱਲ ਕਰ ਦੇਵੇਗਾ ਜੀ। ਵਿਸ਼ਵਾਸ ਦੇ ਨਾਲ, ਵਿਸ਼ਵਾਸ ਦੇ ਨਾਲ ਤੁਸੀਂ ਜੇਕਰ ਇੱਕ ਕਰਮ ਕਰਦੇ ਹੋ ਤਾਂ ਇਹਦਾ ਲਾਭ ਜ਼ਰੂਰ, ਕਰਮ ਹਰ ਇੱਕ ਦਾ ਲਾਭ ਮਿਲਦਾ ਹੈ ਜੇਕਰ ਮੰਨਿਆ ਜਾਵੇ, ਉਹਨੂੰ ਯਕੀਨ ਬਣਾਇਆ ਜਾਵੇ। ਜੇਕਰ ਯਕੀਨ ਦੇ ਨਾਲ ਕੋਈ ਵੀ ਕਰਮ ਕਰਦੇ ਹੋ, ਸਿਰਫ ਇੱਕ ਫਰਿਆਦ ਹੀ ਕਰ ਦਿੰਦੇ ਹੋ, ਕੋਈ ਹੋਰ ਕਰਮ ਵੀ ਨਹੀਂ ਕਰਦੇ, ਤਾਂ ਉਹ ਫਰਿਆਦ ਕਬੂਲ ਹੁੰਦੀ ਹੈ। ਵਿਸ਼ਵਾਸ ਹੋਣਾ ਚਾਹੀਦਾ, ਆਪਣੇ ਮਾਲਕ 'ਤੇ ਯਕੀਨ ਹੋਣਾ ਚਾਹੀਦਾ ਅਤੇ ਸਭ ਕੁਛ ਹੋ ਜਾਂਦਾ ਹੈ ਜੀ। ਸੋ ਉਮੀਦ ਕਰਦੇ ਹਾਂ ਕਿ ਇਹ ਕਰਮ ਤੁਸੀਂ ਜ਼ਰੂਰ ਕਰੋਗੇ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਨੂੰ ਸ਼ੇਅਰ ਕੀਤਾ ਹੈ, ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ, ਅਤੇ ਜਿਹੜੇ ਕਰਮ ਕਰਨਗੇ ਉਹ ਵੀ ਦੱਸਣ ਜੀ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।